ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਸੀਏ ਮਲੋਟ ਪੁਲਸ ਵੱਲੋਂ ਅਭਿਸ਼ੇਕ ਸਿੰਘ ਪੁੱਤਰ ਵਿਸ਼ਨੂੰਵਾਸੀ ਸੀਤਗੁੰਨੋ ਜ਼ਿਲ੍ਹਾ ਫਾਿਲਕਾ ਮੁੱਢਲੀ ਪੁੱਛਗਿੱਛ ਤੇ ਵੀ ਪਤਾ ਲੱਗਾ ਕਿ ਇਹ ਹਥਿਆਰਾਂ ਦੀ ਸਪਲਾਈ ਦਾ ਕੰਮ ਕਰਦਾ ਸੀ ਇਸ ਦੇ ਖਿਲਾਫ ਹਰਿਆਣੇ ਵਿੱਚ ਦੋ ਮੁਕੱਦਮੇ ਡਾਕੇ ਮਾਰਨ ਦੇ ਦਰਜ ਜੀ ਸਾਡੀ ਸੀਆਈਏ ਮਲੋਟ ਦੀ ਟੀਮ ਅੱਜ ਰੈਗੂਲਰ ਗਸ਼ਤ ਕਰ ਰਹੀ ਸੀ ਸਦਰ ਮਲੋਟ ਏਰੀਆ ਦੇ ਵਿੱਚ ਸੋ ਇੱਥੇ ਜਿੱਥੇ ਅਸੀਂ ਮੌਕੇ ਤੇ ਮੌਜੂਦ ਹਾਂ ਸੋ ਇੱਥੇ ਕੀ ਹੋਇਆ ਹੈ ਕਿ ਅਭਿਸ਼ੇਕ ਨਾਮ ਦਾ ਲੜਕਾ ਹੈ ਜੋ ਸੋ ਇਹਨੂੰ ਸ਼ੱਕ ਦੇ ਬਿਨਾਂ ਤੇ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਇਹ ਰੁਕਣ ਦੀ بجائے ਇੱਕੇ ਦੋ ਨਾਲ ਹੀ ਰਸਤਾ ਨਿਕਲਦਾ ਉੱਥੇ ਭੱਜਣ ਦੀ ਇਹਨੇ ਕੋਸ਼ਿਸ਼ ਕੀਤੀ ਭੱਜਦੇ ਹੋਏ ਇਹਨੇ ਫਾਇਰ ਕੀਤੇ ਪੁਲਿਸ ਪਾਰਟੀ ਤੇ ਸੋ ਰਿਟੈਲੀਏਟਰੀ ਫਾਇਰ ਦੇ ਵਿੱਚ ਜਦੋਂ ਪੁਲਿਸ ਪਾਰਟੀ ਵੱਲੋਂ ਫਾਇਰਿੰਗ ਕੀਤੀ ਗਈ ਤਾਂ ਉਹ ਇਹਦੇ ਇੱਕ ਲੈਗ ਤੇ ਹਿੱਟ ਕੀਤੀ ਹੈ ਜੀ ਸੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਜੀ ਜੋ ਲੜਕਾ ਹੈ ਵਿਸ਼ੇਕ ਲੌਰੈਂਸ ਗਰੁੱਪ ਨਾਲ ਕਨੈਕਟਡ ਹੈ ਸੋ ਆਫਟਰ ਟੈਲੀਏਸ਼ਨ ਇਹਨੂੰ ਸਿਵਲ ਹਸਪੀਟਲ ਨਲੋਡ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ ਸੋ ਇਹਦੇ ਤੋਂ ਇੱਕ ਬੱਤੀ ਬੋਰ ਪਿਸਟਲ ਰਿਕਵਰ ਹੋਇਆ ਹੈਗਾ ਜੀ ਔਰ ਇੱਕ ਤੀਬ ਬੋਰ ਪਿਸਟਲ ਰਿਕਵਰ ਹੋਇਆ ਤੇ ਨਾਲ ਜਿੰਦਾ ਖੋਲ ਤੇ ਦੋ ਚੱਲੇ ਹੋਏ ਜਿਹੜੇ ਖੋਲ ਉਹ ਵੀ ਮਿਲੇ ਹੈਗੇ